ਰਾਗ ਗੋਂਡ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਕਰਤਾ ਸਭ ਭੁਗਤਾ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਵਾਹਿਗੁਰੂ ਨੂੰ ਸਰਵ ਵਿਆਪੀ ਕਰਕੇ ਅਧਿਕਾਰੀਆਂ ਦੇ ਤਾਈਂ ਉਪਦੇਸ਼ ਬਖਸ਼ਦੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਹੈ। ਪਹਿਲੇ ਘਰ ਸੁਰਤਾਰ ਚ ਉਚਾਰਦੇ ਹੈ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਮਿਲਦਾ ਹੈ। ਗੁਰਸਿੱਖੋ,
ਸਭ ਕਰਤਾ ਸਭ ਭੁਗਤਾ।
ਸਾਰਿਆਂ ਦਾ ਕਰਤਾ ਮਾਇਆ ਸਫਲ ਹੋ ਕੇ ਆਪ ਹੀ ਪਰਮੇਸ਼ਰ ਹੈ ਅਤੇ ਸਾਰਿਆਂ 'ਚ ਭੋਗ ਲਗਾਉਣ ਵਾਲਾ ਜੋ ਜੋ ਭਾਵਨਾ ਕਰਕੇ ਅਰਪਦੇ ਹੈ, ਸਾਖੀ ਰੂਪ ਹੋ ਕੇ ਵੀ ਸਾਰਿਆਂ ਦੇ ਭੋਗ ਲਗਾਉਣ ਵਾਲਾ ਵੀ ਆਪ ਹੀ ਹੈ
ਰਹਾਉ। ਸੁਣਤੋ ਕਰਤਾ ਪੇਖਤ ਕਰਤਾ।
ਅਤੇ ਸੁਣਨ ਵਾਲਾ ਵੀ ਕਰਤਾ ਸੁਧ ਬ੍ਰਹਮ ਆਪ ਹੀ ਹੈ ਚੇਤਨ, ਤੇ ਵੇਖਣ ਵਾਲਾ ਵੀ ਸਾਰਿਆਂ ਦੇ ਅੰਦਰ ਆਪ ਹੀ ਕਰਤਾ ਪੁਰਖ ਹੈ।
ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ।
ਅਦ੍ਰਿਸ਼ਟੋ ਦਿਸਣ ਤੋਂ ਰਹਿਤ ਸੂਖਮ ਤੋਂ ਸੂਖਮ ਸਰੂਪ ਜੋ ਹੈ, ਹਿਰਨ ਗਰਭ ਆਦਿਕ ਵੀ ਜਿਹੜੇ ਹਨ, ਇਹ ਵੀ ਇੱਕ ਮਾਈਕੀ ਪ੍ਰਕਾਸ਼ ਹੈ, ਇਦੋਂ ਵੀ ਅਦ੍ਰਿਸ਼ਟ ਹੈ ਉਹ ਕਰਤਾ ਪਰਮੇਸ਼ਰ। ਤੇ ਦ੍ਰਿਸ਼ਟੋ ਦ੍ਰਿਸ਼ਟੀ ਆਉਣ ਵਾਲਾ ਵੀ ਆਪ ਹੀ ਕਰਤਾ ਪੁਰਖ ਹੈ। ਦੇਖਣ ਵਾਲਾ ਦ੍ਰਿਸ਼ਟਾ ਬ੍ਰਹਮ ਵੀ ਤੇ ਅਗਿਆਨੀਆਂ ਤੋਂ ਅਦ੍ਰਿਸ਼ਟ ਵੀ ਕਰਤਾ ਪੁਰਖ ਆਪ ਹੀ ਹੈ।
ਊਪਤ ਕਰਤਾ ਪਰਲੋ ਕਰਤਾ।
ਸਾਰਿਆਂ ਦੀ ਉਤਪਤੀ ਕਰਨ ਵਾਲਾ ਵੀ ਕਰਤਾ ਪੁਰਖ ਆਪ ਹੈ ਅਤੇ ਪਰਲੋਂ ਕਰਨ ਵਾਲਾ ਵੀ ਆਪ ਹੈ। ਉਤਪਤੀ ਗਿਆਨ ਦੀ ਕਰਨ ਵਾਲਾ ਵੀ ਆਪ ਹੈ, ਵਿਵੇਕੀਆਂ ਦੇ ਹਿਰਦੇ 'ਚ ਅਗਿਆਨ ਦੀ ਪਰਲੋਂ ਕਰਨ ਵਾਲਾ ਵੀ ਆਪ ਹੀ ਹੈ।
ਵਿਆਪਤ ਕਰਤਾ ਅਲਿਪਤੋ ਕਰਤਾ।
ਵਿਆਪਕ ਸਾਰਿਆਂ ਦੇਹਾਂ ਅੰਦਰ ਹੈ, ਸਾਰਿਆਂ ਆਕਾਰਿਆਂ ਅੰਦਰ ਹੈ, ਵਿਆਪਕ ਵਿਆਪਿਆ ਹੋਇਆ ਪਰਮੇਸ਼ਰ ਵੀ ਆਪ ਮਿਲਿਆ ਹੋਇਆ ਸਾਰਿਆਂ 'ਚ ਕਰਤਾ ਪੁਰਖ ਹੀ ਆਪ ਹੈ।
ਅਲਿਪਤੋ ਕਰਤਾ।
ਅਤੇ ਫਿਰ ਪਾਪ ਪੁੰਨ ਕਾ ਉਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ, ਨਿਰਲੇਪ ਵੀ ਕਰਤਾ ਪੁਰਖ ਆਪ ਹੀ ਹੈ।
ਭਗਤੋ ਕਰਤਾ ਬੂਝਤ ਕਰਤਾ।
ਅਤੇ ਬੂਝ ਪੁੱਛਣ ਵਾਲਾ ਵੀ ਸਿੱਖ ਵੀ ਕਰਤਾ ਹੀ ਹੈ ਅਤੇ ਭਗਤੋ ਬਖਤਬ ਕਰਨ ਵਾਲਾ ਸਤਿਗੁਰੂ ਬ੍ਰਹਮ ਗਿਆਨੀ ਵੀ ਆਪ ਹੀ ਹੈ।
ਆਵਤ ਕਰਤਾ ਜਾਤ ਭੀ ਕਰਤਾ।
ਸਿੱਖ ਹੋ ਕੇ ਅਧਿਕਾਰੀ ਬਣ ਕੇ ਜਿਹੜਾ ਗੁਰਾਂ ਦੀ ਸ਼ਰਨ ਵਿੱਚ ਆਉਣਾ ਹੈ ਨਾ ਮੁਕਤ ਵਾਸਤੇ, ਇਹ ਵੀ ਕਰਤਾ ਪੁਰਖ ਆਪ ਹੀ ਸਿੱਖ ਬਣ ਕੇ ਗੁਰੂ ਕੀ ਸ਼ਰਨ ਵਿੱਚ ਆਉਂਦਾ ਹੈ। ਅਤੇ ਮੁਕਤ ਹੋ ਕੇ ਆਪਦੇ ਬ੍ਰਹਮ ਸਰੂਪ ਵਿੱਚ ਜਾਣ ਵਾਲਾ ਜਾਂ ਤਤਵੇਤਾ ਹੈ, ਉਹ ਵੀ ਕਰਤਾ ਪੁਰਖ ਆਪ ਹੀ ਹੈ। ਆਉਣ ਜਾਣ ਵਾਲਾ ਜੂਨਾਂ 'ਚ ਇਹ ਨਾ ਲਾਉਣਾ, ਸਿੱਖ ਬਣ ਕੇ ਗੁਰੂ ਦੀ ਸ਼ਰਨ ਆਉਣ ਵਾਲਾ, ਮੁਕਤ ਹੋ ਕੇ ਆਪਣੇ ਬ੍ਰਹਮ ਸਰੂਪ 'ਚ ਜਾਣ ਵਾਲਾ ਕਰਤਾ ਪੁਰਖ ਹੈ।
ਨਿਰਗੁਣ ਕਰਤਾ ਸਰਗੁਣ ਕਰਤਾ।
ਅਤੇ ਨਿਰਾਕਾਰ ਤਿੰਨਾਂ ਗੁਣਾਂ ਤੋਂ ਅਤੀਤ ਵੀ ਕਰਤਾ ਪੁਰਖ ਆਪ ਹੀ ਹੈ। ਨਿਰਗੁਣ ਜੀਵ ਰੂਪ ਵੀ ਆਪ ਹੈ ਕਰਤਾ ਪੁਰਖ।
ਸਰਗੁਣ ਕਰਤਾ।
ਅਤੇ ਸਰਗੁਣ ਮਾਇਆ ਸਬਲ ਹੋ ਕੇ ਜਗਤ ਨੂੰ ਕਰਨ ਵਾਲਾ ਸਰਗੁਣ ਸਰੂਪ ਈਸ਼ਰ ਰੂਪ ਵੀ ਆਪ ਹੀ ਹੈ।
ਗੁਰ ਪ੍ਰਸਾਦ ਨਾਨਕ ਸਮ ਦ੍ਰਿਸ਼ਟਾ।
ਇਉਂ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਸਮਕ ਦ੍ਰਿਸ਼ਟੀ ਹੋਈ, ਇੱਕੋ ਹੀ ਵਾਹਿਗੁਰੂ ਵੇਖਦੇ ਹਾਂ ਅਸੀਂ ਤਾਂ। ਇਹ ਸਮਤਾ ਵਾਲੀ ਦ੍ਰਿਸ਼ਟੀ ਤੱਕੋ ਗੁਰਸਿੱਖੋ ਨਿਹਾਲ ਹੋਵੋਗੇ, ਸਤਿਗੁਰੂ ਜੀ ਫਰਮਾਉਂਦੇ ਹਨ।
ਗੋਂਡ ਮਹੱਲਾ ਪੰਜਵਾ। ਫਾਕਿਓ ਮੀਨ ਕਪਕ ਕੀ ਨਿਆਈ।
ਇਹ ਮਹਾਰਾਜ ਸਾਡਾ ਮਨ ਕਿਉਂ ਨਹੀਂ ਸਮ ਦ੍ਰਿਸ਼ਟੀ ਚ ਆਉਂਦਾ, ਸਾਰਿਆਂ 'ਚ ਵਾਹਿਗੁਰੂ ਨੂੰ ਕਿਉਂ ਨਹੀਂ ਵੇਖਦਾ? ਤਾਂ ਮਹਾਰਾਜ ਕਹਿੰਦੇ ਨੇ ਵਿਕਾਰਾਂ 'ਚ ਫਸਿਆ ਹੋਇਆ ਹੈ। ਇਸ ਪ੍ਰਕਾਰ ਸੁਣੋ,
ਫਾਕਿਓ ਮੀਨ ਕਪਕ ਕੀ ਨਿਆਈ।
ਜਿਵੇਂ ਮੱਛ ਸਾਧ ਸੰਗਤ ਜੀ ਜਾਲ ਵਿੱਚ ਫਸ ਜਾਂਦਾ ਹੈ, ਇਸ ਪ੍ਰਕਾਰ ਮੋਹ ਦੇ ਜਾਲ ਵਿੱਚ ਤੇਰਾ ਮਨ ਮੱਛ ਦੀ ਨਹੀਂ ਫਸਿਆ ਹੋਇਆ ਹੈ। ਤੇ ਜਾਂ ਜਿਸ ਪ੍ਰਕਾਰ ਜਿਹੜੇ ਬਾਂਦਰਾਂ ਨੂੰ ਪਕੜਨ ਵਾਲੇ ਹੈ, ਉਹ ਬਹੁਤ ਜਿੱਥੇ ਸਿੱਧਾ ਹੱਥ ਬਾਂਦਰ ਦਾ ਪੈ ਜਾਵੇ ਤੇ ਮੱਗੀਆਂ ਦਾਣਿਆਂ ਦੀ ਛੋਲਿਆਂ ਦੀਆਂ ਖਿੱਲਾਂ ਦੀਆਂ ਭਰ ਕੇ ਲੈ ਜਾਂਦੇ ਉਸ ਟਿੱਬਿਆਂ ਤੇ। ਬਾਂਦਰ ਨੂੰ ਪਕੜਨ ਵਾਲੇ ਬਾਂਦਰ ਆਉਂਦੇ ਭੱਜ ਭੱਜ ਕੇ, ਵੱਡਾ ਬਾਂਦਰ ਫਿਰ ਮਾਲਕ ਬਣ ਕੇ ਬਹਿ ਜਾਂਦਾ ਉਸ ਕੁੱਜੀ ਦਾ, ਉਹ ਸਾਰੇ ਨੂੰ ਘੁਰ ਘੁਰ ਕੇ ਆਪ ਖਾਣ ਲੱਗ ਜਾਂਦਾ। ਚੱਬਦਾ ਚੱਬਦਾ ਜਦੋਂ ਹੱਥ ਨੀਵੀਂ ਹੋ ਜਾਂਦੀ ਹੈ, ਹੱਥ ਵਿੱਚ ਪਾਉਂਦਾ ਹੈ, ਹੱਥ ਖੁੱਲ੍ਹਾ ਤਾਂ ਪੈ ਜਾਂਦਾ ਹੈ। ਸੋ ਜਿਉ ਕਬਕੇ ਕਰ ਮੁਸ਼ਟ ਚਨਨ ਕੀ ਲੁਬਧ ਨਾ ਤਿਆਗ ਦਿਓ। ਬਾਂਦਰ ਜਿਹੜਾ ਮੁੱਠ ਭਰ ਕੇ ਵਿੱਚ ਕੱਢਣਾ ਚਾਹੁੰਦਾ ਹੈ, ਪਰ ਉਹ ਮੁੱਠ ਭਰੀ ਵਿੱਚੋਂ ਨਿਕਲਦੀ ਨਹੀਂ, ਕੁੱਜੀ ਭੀੜੇ ਮਾਰ ਹੁੰਦਾ ਹੈ। ਇਸ ਪ੍ਰਕਾਰ ਕਹਿੰਦਾ ਮੈਨੂੰ ਕਿਸੇ ਨੇ ਪਕੜ ਲਿਆ ਵਿੱਚੋਂ, ਫਿਰ ਉਹ ਬਾਂਦਰਾਂ ਨੂੰ ਪਕੜਨ ਵਾਲੇ ਆ ਕੇ ਗਲ 'ਚ ਰੱਸੀ ਪਾ ਕੇ ਕੈਦੀ ਕਰਕੇ ਲੈ ਜਾਂਦੇ ਹੈ। ਇਸੇ ਪ੍ਰਕਾਰ ਇਹ ਜੀਵ ਜਿਵੇਂ ਮੱਛ ਜਾਲ ਵਿੱਚ ਫਸ ਗਿਆ, ਉਹ ਮੋਹ ਦੇ ਜਾਲ 'ਚ ਫਸ ਗਿਆ। ਕਬਕ ਬਾਂਦਰ ਜਿਸ ਪ੍ਰਕਾਰ ਕੁੱਜੀ ਦੇ 'ਚ ਚਣਿਆਂ ਦੇ 'ਚ ਫਸ ਗਿਆ, ਇਸ ਪ੍ਰਕਾਰ ਵਿਸ਼ੇ ਰੂਪੀ ਚਣਿਆਂ ਵਿੱਚ ਅਤੇ ਹਰਮਾ ਰੂਪੀ ਕੁੱਜੀ ਦੇ ਵਿੱਚ ਤੂੰ ਫਸ ਗਿਆ ਹੈ।
ਤੂੰ ਉਰਜ ਰਹਿਓ ਕੁਸੁਮ ਭਾਇਲੇ।
ਤੂੰ ਉਰਝ ਪਰਿਓ, ਉਰਝ ਪਿਆ ਫਸ ਗਿਆ ਹੈ ਤੂੰ,
ਤੂੰ ਉਰਜ ਰਹਿਓ ਕੁਸੁਮ ਭਾਇਲੇ।
ਉਲਝ ਫਸ ਰਿਹਾ ਤੂੰ। ਕੁਸੁੰਬੇ ਦਾ ਰੰਗ ਜਿਵੇਂ ਕੱਚਾ ਹੁੰਦਾ, ਪੱਕਾ ਰੰਗ ਸਮਝ ਕੇ ਵਿਸ਼ਿਆਂ ਦੇ ਆਨੰਦ ਨੂੰ ਸੱਚਾ ਸਮਝ ਕੇ ਇਹਨਾਂ 'ਚ ਪਲਟ ਰਿਹਾ ਹੈ।
ਪਗ ਧਾਰ ਹੈ ਸਾਸ ਲੇਖੈ ਲੈ।
ਕਹਿੰਦੇ ਪੈਰ ਤੂੰ ਰੱਖਦਾ ਹੈ ਜਿਹੜੇ, ਉਹ ਵੀ ਵਾਹਿਗੁਰੂ ਦੇ ਲੇਖੇ 'ਚ ਹੈ। ਜਿਹੜੇ ਸਾਹ ਲੈਣਾ ਹੈ ਇਹ ਵੀ ਲੇਖੇ 'ਚ ਹੀ ਹੈ। ਅੰਮ੍ਰਿਤਸਰ ਲੈਤੋ ਕਰਦੇ ਆ ਪਾਠ, ਦੌਨੇ ਸਾਹਿਬ ਦਾ ਲੈ ਤੇ ਹੀ ਖੜਨਾ ਹੈ।
ਤਉ ਉਦਰ ਹੈ ਹਰ ਗੁਣ ਗਾਇਲੇ।
ਤਾਂ ਭਾਈ ਉਧਰੇਗਾ ਜੇ ਅਕਾਲ ਪੁਰਖ ਦੇ ਗੁਣਾਂ ਨੂੰ ਗਾ ਲਵੇਂਗਾ। ਉਹ ਕਹਿੰਦੇ ਪਗ ਧਾਰੈ ਸਾਸ ਲੇਖੈ ਲੈਤੋ, ਪੈਰਾਂ ਨੂੰ ਜਿਹੜਾ ਰੱਖਦਾ ਧਰਤੀ ਤੇ, ਸਾਹ ਜਿਹੜਾ ਲੈਣਾ ਲੇਖੇ 'ਚ ਹੀ ਲੈਣਾ ਹੈ।
ਉਧਰੇ ਪਰ ਸ਼ਰਨ ਆਇਲੇ ਤਾਂ ਉਧਰੇਗਾ ਜੇ ਮਹਾਰਾਜ ਦੀ ਸ਼ਰਨ ਪੈ ਜਾਏਗਾ। ਦੌਨੇ ਸਾਹਿਬ ਦਾ ਲੈ ਕੇ ਹੀ ਪਹਿਲਾਂ ਖੜਾ ਕਰਦੇ ਹਨ ਪਾਠ, ਕਹਿੰਦੇ ਹਨ
ਤਉ ਉਧਰਹਿ ਹਰ ਗੁਣ ਗਾਇ ਲੇ।
ਤਾਂ ਭਾਈ ਸਾਹਿਬ ਵੀ ਲੇਖੇ 'ਚ ਲੈਣਾ, ਪੈਰ ਵੀ ਧਰਤੀ ਤੇ ਤੂੰ ਹਿਸਾਬ 'ਚ ਹੀ ਰੱਖ ਰਿਹਾ, ਇਹ ਹਿਸਾਬ ਤੋਂ ਬਿਨਾਂ ਨਹੀਂ ਹੈ ਤੂੰ, ਐਵੇਂ ਨਾ ਸਮਝ ਲਈ ਮੈਨੂੰ ਕਿਸੇ ਨੇ ਹਿਸਾਬ ਕਿਤਾਬ ਨਹੀਂ ਪੁੱਛਣਾ। ਉਧਰੇਗਾ ਤਾਂ ਜੇ ਮਹਾਰਾਜ ਦੇ ਗੁਣਾਂ ਨੂੰ ਗਾ ਲਵੇਂਗਾ। ਸ਼ਰਨ ਪਰ ਸ਼ਰਨ ਆਏ ਲੈ, ਮਹਾਰਾਜ ਦੀ ਸ਼ਰਨ ਆਏ ਲੈ ਆ ਕਰਕੇ ਪੈ ਜਾਏਗਾ ਜੇ।
ਮਨ ਸਮਝ ਛੋੜ ਅਵਾਇਲੇ।
ਹੇ ਮਨਾ, ਜਿਹੜੀਆਂ ਤੇਰੇ ਅੰਦਰ ਅਵੈੜਤਾਈਆਂ ਨਾ, ਇਹਨਾਂ ਨੂੰ ਸਮਝ ਕੇ ਛੱਡ ਦੇ। ਅਵੈੜਾ ਨਾ ਚੱਲਿਆ ਕਰ, ਅਮੋੜ ਹੋ ਕੇ ਨਾ ਚੱਲਿਆ ਕਰ, ਅਨਾੜੀ ਹੋ ਕੇ ਨਾ ਚੱਲਿਆ ਕਰ।
ਆਪਣੇ ਰਹਿਣ ਕੋ ਠੌਰ ਨਾ ਪਾਵਹਿ।
ਹੇ ਭਲਿਆ ਲੋਕਾ, ਤੂੰ ਆਪਦੇ ਮੁਕਤ ਹੋਣ ਰੂਪੀ ਰਹਿਣ ਵਾਸਤੇ ਥਾਂ ਤੈਨੂੰ ਨਹੀਂ ਮਿਲਦਾ ਹੈ।
ਕਾਏ ਪਰ ਕੈ ਜਾਇ ਲੇ।
ਇਹ ਪਰਾਇਆਂ ਨੂੰ ਪ੍ਰਚਾਰ ਕਰਨ ਵਾਸਤੇ ਮੈਂ ਤੁਹਾਡਾ ਜ਼ਿੰਮੇਵਾਰ ਹੈ, ਮੈਨੂੰ ਤਨ ਮਨ ਧਨ ਦੇ ਦਿਓ, ਮੈਂ ਗੁਰੂ ਹਾਂ ਤੇ ਕੰਨਾਂ ਵਾਟੀ ਕੁਰਰੂ। ਇਉਂ ਕਰਨ ਵਾਲਿਆ ਪਰਾਇਆਂ ਦੀ ਅੱਖ ਮਦਦ ਕਰਨ ਵਾਸਤੇ ਜਾਂਦਾ ਹੈ, ਤੈਨੂੰ ਆਪ ਮੁਕਤ ਹੋਣ ਨੂੰ ਤਾਂ ਥਾਂ ਨਹੀਂ ਮਿਲਣਾ ਤੇ ਤੈਨੂੰ ਅਜੇ ਕੋਈ ਟਿਕਾ ਨਹੀਂ ਤੇਰੇ ਚਿੱਤ ਦਾ। ਤੂੰ ਪਰਾਇਆਂ ਦਾ ਪ੍ਰਬੰਧਕ ਬਣ ਕੇ, ਗੁਰੂ ਬਣ ਕੇ ਉਪਦੇਸ਼ ਦੇਣ ਵਾਸਤੇ ਜਾਂਦਾ ਹੈ। ਇਹ ਪਰਾਇਆਂ ਘਰਾਂ 'ਚ ਕਿਉਂ ਭਟਕਦਾ ਫਿਰਦਾ, ਤੂੰ ਦੂਜਿਆਂ ਦਾ ਜ਼ਿੰਮੇਵਾਰ ਕਿਉਂ ਬਣਦਾ ਹੈ? ਭਾਰ ਪਰਾਈ ਸਿਰ ਚਰੇ ਚਲਿਓ ਚਾਹੇ ਬਾਟ, ਆਪਣੇ ਭਾਰੇ ਨਾ ਦੇਣ ਆਗੇ ਔਕਟ ਘਾਟ। ਪਰਾਇਆ ਭਾਰ ਪਰਾਈ ਜ਼ਿੰਮੇਵਾਰੀ ਸਿਰ ਤੇ ਚੱਕਦਾ ਹੈ। ਅਤੇ ਇਸ ਪ੍ਰਕਾਰ ਭਈ ਤੂੰ ਆਪਣੇ ਮੁਕਤ ਹੋਣ ਦਾ ਤੈਨੂੰ ਰਾਹ ਨਹੀਂ ਪਤਾ ਨਹੀਂ, ਤੇ ਪਰਾਇਆਂ ਦਾ ਜ਼ਿੰਮੇਵਾਰ ਬਣ ਕੇ ਤੂੰ ਕਿਵੇਂ ਮੁਕਤ ਹੋਵੇਂਗਾ? ਫਿਰ ਡੁੱਬੇ ਸਣੇ ਗੁਰੂ ਬਹੁਤ ਚੇਲੇ ਵਾਲੀ ਹਾਲਤ ਹੋਊ ਨਾ, ਗੁਰੂ ਤੇ ਚੇਲੇ ਸਾਰੇ ਡੁੱਬੋਗੇ ਨਰਕ 'ਚ ਪੈ ਕੇ। ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸੱਪ ਲਧਾਈ ਦੇ 'ਚ ਮਹਾਰਾਜ ਸਾਹਿਬ ਦੇ ਆ ਰਿਹਾ ਸੀ, ਉਹ ਸੱਪ ਨੂੰ ਵੇਖ ਕੇ ਭਾਈ ਬਿਧੀ ਚੰਦ ਨੇ ਕਿਹਾ ਮਹਾਰਾਜ ਪਾਸੇ ਕਰ ਦਈਏ। ਮਹਾਰਾਜ ਕਹਿੰਦੇ ਭਾਈ ਨਾ ਆਉਣ ਦਿਓ, ਸ਼ਰਨ ਆ ਗਿਆ। ਸਤਿਗੁਰੂ ਜੀ ਇਲਾਕੇ ਤੋਂ ਉਤਰ ਖੜੋਤੇ, ਉਤਰ ਕੇ ਅਜਗਰ ਸੱਪ ਆਉਂਦੇ ਨੂੰ ਵੇਖ ਕੇ ਹਜ਼ੂਰ ਨੇ ਆਪਣੇ ਚਰਨਾਂ ਕਮਲਾਂ ਦੀ ਠੋਕਰ ਮਾਰੀ, ਉਹਦਾ ਸਾਰਾ ਸਰੀਰ ਪਾਟ ਗਿਆ, ਮਰ ਗਿਆ। ਉਹਦੇ 'ਚ ਬਹੁਤ ਕੀੜੇ ਹੀ ਕੁਰਬੁਲ ਕੁਰਬੁਲ ਕਰਦੇ ਸਨ। ਉਸ ਵਕਤ ਸਿੱਖਾਂ ਨੂੰ ਪੁੱਛਿਆ ਮਹਾਰਾਜ ਕੌਣ ਹੈ? ਮਹਾਰਾਜ ਕਹਿੰਦੇ ਆਪ ਹੀ ਦੱਸੇਗਾ। ਉਹਦੇ 'ਚੋਂ ਪ੍ਰਕਾਸ਼ ਵਾਲਾ ਇੱਕ ਸਰੀਰ ਪ੍ਰਗਟ ਹੋਇਆ। ਮਹਾਰਾਜ ਕਹਿੰਦੇ ਤੂੰ ਕੌਣ ਹੈ ਭਾਈ? ਕਹਿੰਦਾ ਜੀ ਮੈਂ ਬੜਾ ਵਿਦਵਾਨ, ਇਸ ਇਲਾਕੇ ਦਾ ਗੁਰੂ ਕਹਾਉਂਦਾ ਸੀ ਅਤੇ ਮੇਰੇ ਗੁਰੂ ਕਹਾਉਂਦੇ ਦੇ ਅੰਦਰ ਨਾਮ ਦਾ ਨਿਵਾਸ ਨਹੀਂ ਸੀ ਅਤੇ ਆਪਦੇ ਚੇਲਿਆਂ ਨੂੰ ਵੀ ਮੈਂ ਨਾਮ ਦਾ ਨਿਵਾਸ ਨਾ ਦਿੱਤਾ। ਸਾਰਿਆਂ ਨੂੰ ਕਿਹਾ ਵੀ ਮੈਂ ਜ਼ਿੰਮੇਵਾਰ ਹਾਂ ਤੁਹਾਡਾ, ਮਾਇਆ ਮੈਨੂੰ ਦੇਈ ਚੱਲੋ, ਮੁਕਤ ਤੁਹਾਨੂੰ ਮੈਂ ਕਰ ਦੂੰ। ਇਹ ਮਾਇਆ ਇਹਨਾਂ ਦੀ ਖਾਂਦਾ ਰਿਹਾ ਮੈਂ, ਇਹ ਮਾਇਆ ਦਾ ਮੋਹ ਕਰਕੇ ਮੈਂ ਮਹਾਰਾਜ ਸੱਪ ਬਣਿਆ। ਹੁਣ ਚੇਲਿਆਂ ਨੂੰ ਮੇਰੇ ਕੋਲੇ ਜਾਣਾ ਸੀ ਨੇ, ਜਿਹੜੇ ਮੈਨੂੰ ਗੁਰੂ ਮੰਨਦੇ ਸੀ, ਉਹ ਫਿਰ ਸੱਪ ਦੇ ਵਿੱਚ ਕੀੜੇ ਬਣ ਕੇ ਮੇਰੇ ਚੇਲੇ ਬਣੇ।
ਉਹਨਾਂ ਨੂੰ ਕੀੜੇ ਬਣ ਕੇ ਮੈਂ ਇਹਨਾਂ ਧਨ ਖਾਧਾ ਸੀ, ਮੇਰਾ ਮਾਸ ਖਾਂਦੇ ਰਹੇ ਸੱਚੇ ਪਾਤਸ਼ਾਹ। ਹੁਣ ਆਪ ਆ ਗਏ ਹੋ, ਮੇਰਾ ਛੁਟਕਾਰਾ ਕਰਤਾ ਹੈ। ਸਤਿਗੁਰੂ ਸਾਹਿਬ ਜੀ ਨੇ ਉਸ ਵਕਤ ਇਸ ਪ੍ਰਕਾਰ ਚਰਨਾਂ ਦੇ ਨਾਲ ਉਹਦਾ ਭਲਾ ਕੀਤਾ ਸੀ। ਸਾਧ ਸੰਗਤ ਜੀ, ਇਉਂ ਮਹਾਰਾਜ ਕਹਿੰਦੇ ਕੀ ਪਰਾਇਆਂ ਦੇ ਘਰ ਜਾਣਾ ਉਪਦੇਸ਼ ਦੇਣ ਵਾਸਤੇ, ਆਪਣੇ ਰਹਿਣ ਨੂੰ ਤੈਨੂੰ ਥਾਂ ਨਹੀਂ ਮੁਕਤੀ ਦਾ, ਇਵੇਂ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਸਤੇ ਕਿਉਂ ਭਟਕਦਾ ਫਿਰਦਾ ਹੈ?
ਰਹਾਉ। ਜਿਉ ਮੈਂਗਲ ਇੰਦਰੀ ਰਸ ਪ੍ਰੇਰਿਓ,
ਹੇ ਜੀਵ, ਜਿਸ ਪ੍ਰਕਾਰ ਮੈਂਗਲ ਹਾਥੀ ਜਿਹੜਾ ਹੈ ਇਹ ਵਿਸ਼ੇ ਦੇ ਸਪਰਸ਼ ਦੇ ਰਸ ਵਿੱਚ ਪ੍ਰੇਰਿਆ ਹੋਇਆ,
ਤੂੰ ਲਾਗ ਪਰਿਓ ਕੁਟੰਬ ਆਇਲੇ।
ਉਹਨੂੰ ਹਾਥੀ ਨੂੰ ਪਕੜਨ ਵਾਲੇ ਜਿਹੜੇ ਲੋਕ ਹਨ ਟੋਆ ਪੱਟ ਲੈਂਦੇ, ਉੱਤੇ ਕਾਗਜ਼ਾਂ ਦੀ ਕਲਬੂਤ ਦੀ ਹਸਤਨੀ ਰੱਖ ਦਿੰਦੇ ਹੈ। ਹਾਥੀ ਮਦ ਵਿੱਚ ਮਸਤ ਹੋਇਆ ਆਉਂਦਾ ਹੈ, ਉਹ ਟੋਏ 'ਚ ਡਿੱਗ ਪੈਂਦਾ ਹੈ। ਫਿਰ ਕੁੰਡੇ ਮਾਰ ਮਾਰ ਕੇ ਆਪਣੀ ਬੋਲੀ ਸਿਖਾਉਂਦੇ, ਭੁੱਖਾ ਤਿਹਾਇਆ ਰੱਖ ਕੇ ਕੈਦ ਕਰ ਲੈਂਦੇ ਉਹਨੂੰ। ਇਸੇ ਪ੍ਰਕਾਰ ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਆਗ ਗਜ ਵਸ ਪਰੇ ਮਨ ਬੌਰਾ ਰੇ, ਅੰਕ ਸਹਿਓ ਸੀਸ। ਤਰਕਾਂ ਰੂਪੀ ਕੁੰਡੇ ਸਹਾਰਨੇ ਪੈਂਦੇ ਐ, ਮੋਹ ਰੂਪੀ ਟੋਏ 'ਚ ਡਿੱਗ ਪੈਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਪੜ੍ਹ ਮਹਾਰਾਜ ਸਾਹਿਬ ਕਹਿੰਦੇ ਹਨ,
ਜਿਉ ਮੈਂਗਲ ਇੰਦਰੀ ਰਸ ਪ੍ਰੇਰਿਓ,
ਜਿਵੇਂ ਹਾਥੀ ਇੰਦਰੀ ਵਿਸ਼ੇ ਦੇ ਰਸ ਵਿੱਚ ਪ੍ਰੇਰਿਆ ਹੋਇਆ,
ਤੂੰ ਲਾਗ ਪਰਿਓ ਕੁਟੰਬ ਆਇਲੇ।
ਇਉਂ ਤੂੰ ਕੁਟੰਬ ਇਸਤਰੀ ਆਦਿਕਾਂ ਦੇ ਸੁਖ ਦੇ ਵਿੱਚ ਆਏ ਲੈ ਆ ਕੇ ਲੱਗ ਪਿਆ ਹੈ ਕਿ ਮੈਨੂੰ ਵਿਸ਼ੇ ਦੇ ਸੁਖ ਵਰਗਾ ਹੋਰ ਸੁਖ ਨਹੀਂ ਕੋਈ।
ਜਿਉ ਪੰਖੀ ਇਕੱਤਰ ਹੋਏ ਫਿਰ ਵਿਛਰੈ,
ਇਹ ਦੁਨੀਆ ਦਾ ਤਾਂ ਇਸ ਪ੍ਰਕਾਰ ਦਾ ਸੁਭਾਅ ਹੈ, ਪਰਾਲਬਧ ਨਾਲ ਸਾਰੇ ਇਕੱਠੇ ਹੋਏ ਜੀ ਜੰਤ, ਜਿਵੇਂ ਰਾਤ ਦੇ ਵਕਤ ਜੋ ਦਿਨ ਛਿਪਦਾ ਪੰਛੀ ਬਿਰਛ ਦੇ ਉੱਤੇ ਸਾਰੇ ਇਕੱਤਰ ਹੋ ਕੇ ਬੈਠ ਜਾਂਦੇ ਹੈ, ਜੋ ਦਿਨ ਚੜ੍ਹਦਾ ਹੈ ਉਸੇ ਵੇਲੇ ਵਿਛੜ ਜਾਂਦੇ ਹੈ, ਜਿੱਧਰ ਆਪਣੋ ਆਪਣੀ ਪਰਾਲਬਧ ਹੁੰਦੀ ਹੈ। ਇਸੇ ਪ੍ਰਕਾਰ ਸੰਸਾਰ ਇੱਕ ਬਿਰਛ ਹੈ, ਇਹਦੇ ਉੱਤੇ ਸਾਰੇ ਜੀ ਜੰਤ ਜਿਹਨੇ ਪੰਛੀਆਂ ਵਾਂਗੂ ਇਕੱਠੇ ਹੋਏ ਹੈ। ਜਦੋਂ ਪਰਾਲਬਧ ਖਤਮ ਹੋ ਗਈ ਫਿਰ ਆਪੋ ਆਪਣੇ ਵਿਛੜ ਜਾਣੇ, ਸਭਨਾਂ ਨੂੰ ਚਲੇ ਜਾਣਾ, ਕੂਚ ਕਰ ਜਾਣਾ ਕਾਲ ਰੂਪੀ ਦਿਨ ਚੜ੍ਹਨ ਤੋਂ।
ਥਿਰ ਸੰਗਤ ਹਰ ਹਰ ਧਿਆਇਲੇ।
ਇਸ ਤੋਂ ਰਹਿਣ ਵਾਲੀ ਸੱਚੇ ਪਾਤਸ਼ਾਹ ਦੀ ਸਾਧ ਸੰਗਤ ਹੈ, ਉਹਨਾਂ ਵਿੱਚ ਮਿਲ ਕੇ ਚਿੱਤ ਨੂੰ ਟਿਕਾ ਕੇ ਵਿਸ਼ਿਆਂ ਵੱਲੋਂ ਹਟਾ ਕੇ ਹਰ ਹਰ ਪਰਮੇਸ਼ਰ ਨੂੰ ਧਿਆ ਲੈ, ਜੇ ਤੇਰੇ ਭਾਗ ਹੈ, ਇਹ ਤੋਂ ਬਿਨਾਂ ਇਸ ਦਾ ਥਾਂ ਹੋਰ ਕੋਈ ਨਹੀਂ ਟਿਕਾ ਦਾ।
ਜੈਸੇ ਮੀਨ ਰਸਨ ਸਾਧ ਬਿਨਸਿਓ,
ਜਿਸ ਪ੍ਰਕਾਰ ਮੱਛੀ ਕੁੰਡੀ ਨੂੰ ਪਕੜ ਕੇ ਸਵਾਦ 'ਚ ਫਸ ਜਾਂਦੀ ਹੈ, ਇਸੇ ਪ੍ਰਕਾਰ ਮਾਸ ਨੂੰ ਉਹ ਗਡੋਏ ਜੇ ਨਾਲ ਲਾਏ ਹੁੰਦੇ ਕੁੰਡੀ ਦੇ, ਐਵੇਂ ਕੁੰਡੀ ਹਰਮਾਂ ਦਾ ਸੁਖ ਰੂਪੀ ਕੁੰਡੀ ਵਿੱਚ ਜ਼ਬਾਨ ਦੇ ਸਵਾਦ ਰੂਪੀ ਮਾਸ ਵਿੱਚ ਤੂੰ ਲਪਟ ਗਿਆ ਹੈ।
ਉਹ ਮੂਠੋ ਮੂੜ ਲੋਭਾਇਲੇ।
ਉਹ ਜਿਸ ਪ੍ਰਕਾਰ ਹੈ ਇਸੇ ਪ੍ਰਕਾਰ ਉਹ ਮੂਠੋ ਮੂੜ, ਮੂੜ ਕੌਣ ਸਾਧ ਸੰਗਤ ਜੀ? ਮੱਖ, ਮਿੱਠੇ ਮੱਖ ਮੂਆ ਕਿਉ ਲਏ ਉਡਾਰੀ। ਉਹ ਮੂੜ ਮੱਖ ਜਿਹੜਾ ਹੈ ਸਲਾਬੇ ਗੁੜ ਦੇ ਉੱਤੇ ਲਾਲਚ ਕਰਕੇ ਬੈਠ ਜਾਂਦਾ ਹੈ। ਉਹ ਲਾਲਚ ਨਾਲ ਬੈਠਾ ਹੋਇਆ, ਉਹਦੇ ਖੰਭ ਵਿੱਚ ਫਸ ਜਾਂਦੇ ਹੈ ਤੇ ਉੱਥੇ ਹੀ ਮੂਰਖ ਲੁਹਾਇਮਾਨ ਹੋਇਆ ਮਰ ਜਾਂਦਾ, ਖੰਭ ਉਖੜ ਜਾਂਦੇ ਹੈ। ਮਿੱਠੇ ਮੱਖ ਮੂਆ ਕਿਉ ਲਏ ਉਡਾਰੀ, ਇਉਂ ਇਸ ਪ੍ਰਕਾਰ ਮੂਰਖਾ ਤੂੰ ਲੁੱਟਿਆ ਗਿਆ ਹੈ, ਤੇਰੇ ਵਿਘਨ ਖੇਦ ਰੂਪੀ ਕਰਮ ਖੰਭ ਵਿੱਚੇ ਉਖੜ ਗਏ। ਮੂਰਖਾ ਵਿਸ਼ਿਆਂ 'ਚ ਲੁਹਾਇਮਾਨ ਹੋ ਕੇ ਇਉਂ ਲੁੱਟਿਆ ਗਿਆ।
ਤੂੰ ਹੋਆ ਪੰਚ ਵਾਸ ਵੈਰੀ ਕੈ,
ਉਹ ਤਾਂ ਬਈ ਇੱਕ ਇੱਕ ਚੀਜ਼ ਦੇ ਵੱਸ ਹੋਏ ਹੈ, ਤੂੰ ਪੰਜਾਂ ਵੈਰੀਆਂ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਹੋ ਗਿਆ ਹੈ।
ਛੂਟਹਿ ਪਰ ਸਰਨਾਇਲੇ।
ਜੇ ਮਹਾਰਾਜ ਦੀ ਸ਼ਰਨ ਪੈ ਜੇ ਤਾਂ ਛੁਟਕਾਰਾ ਪਾ ਸਕਦਾ, ਮੁਕਤ ਹੋ ਸਕਦਾ, ਹੋਰ ਕੋਈ ਉਪਾਅ ਨਹੀਂ ਹੈ।
ਹੋ ਕਿਰਪਾਲ ਦੀਨ ਦੁਖ ਭੰਜਨ,
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਅਰਦਾਸ ਕਰਦੇ ਆ ਸਾਰਿਆਂ ਨੂੰ ਬਖਸ਼ਾਉਣ ਵਾਸਤੇ। ਹੇ ਵਾਹਿਗੁਰੂ, ਆਪ ਕਿਰਪਾਲੂ ਹੋਵੋ, ਆਪ ਗਰੀਬਾਂ ਦੇ ਦੁੱਖਾਂ ਨੂੰ ਭੰਨਣ ਵਾਲੇ ਹੋ।
ਸਭ ਤੁਮਰੇ ਜੀ ਜੰਤਾਇਲੇ।
ਹੇ ਪਰਮੇਸ਼ਰ, ਜਿਨੇ ਜੀ ਜੰਤ ਛੋਟੇ ਵੱਡੇ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਹੈ, ਇਹ ਸਾਰੇ ਤੁਹਾਡੇ ਜੀ ਜੰਤ ਹਨ, ਤੁਹਾਨੂੰ ਹੀ ਤਰਸ ਕਰਨਾ ਪੈਣਾ ਹੈ ਅੰਤ ਨੂੰ।
ਪਾਵ ਦਾਨ ਸਦਾ ਦਰਸ ਪੇਖਾ,
ਹੇ ਮਹਾਰਾਜ, ਮੈਨੂੰ ਇਹ ਦਾਨ ਬਖਸ਼ੋ, ਅਸੀਂ ਆਪ ਦਾ ਸਦਾ ਦਰਸ਼ਨ ਵੇਖਦੇ ਰਹੀਏ।
ਮਿਲ ਨਾਨਕ ਦਾਸ ਦਸਾਇਲੇ।
ਸਤਿਗੁਰੂ ਜੀ ਕਹਿੰਦੇ ਨੇ ਆਪ ਦੇ ਦਾਸਾਂ ਦੇ ਨਾਲ ਮਿਲ ਕੇ ਦਸਾਇਲੇ, ਦਾਸਾਂ ਦੇ ਦਾਸ ਬਣ ਕੇ ਰਹੀਏ, ਦਸਾਇਲੇ ਪੁੱਛਣਾ ਕਰੀਏ ਆਪਦੇ ਸਰੂਪ ਦੇ ਗਿਆਨ ਨੂੰ।
ਰਾਗ ਗੋਂਡ ਮਹੱਲਾ ਪੰਜਵਾ ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੀਅ ਪ੍ਰਾਨ ਕੀਏ ਜਿਨ ਸਾਜ।
ਹੋਰ ਉਪਦੇਸ਼ ਗੁਰੂ ਸਾਹਿਬ ਜੀ ਬਖਸ਼ਦੇ ਹੋਏ ਚਾਰ ਦਿਨ ਬਾਣੀ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਘਰ ਦੂਜੇ ਸੁਰਤਾਰ ਚ ਇੱਕੋ ਦਾਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਜੀਅ ਪ੍ਰਾਨ ਕੀਏ ਜਿਨ ਸਾਜ।
ਜਿਸ ਵਾਹਿਗੁਰੂ ਨੇ ਸਾਰਿਆਂ ਜੀਆਂ ਦੇ ਸੂਖਮ ਸਰੀਰ ਸਾਜੇ ਹੈ, ਸੂਖਮ ਸਰੀਰ 'ਚ ਪ੍ਰਾਣ ਸਾਜਣਾ ਕੀਤੇ ਹੈ ਅਤੇ ਫਿਰ ਸਥੂਲ ਸਰੀਰ ਸਥੂਲ ਤੱਤਾਂ ਦੁਆਰਾ ਸਾਜਣਾ ਕੀਤੇ ਹਨ, ਜੀ ਚੇਤਨ ਸੱਤਾ ਪਾਈ ਹੈ।
ਮਾਟੀ ਮਹਿ ਜੋਤ ਰਖੀ ਨਿਵਾਜ।
ਇਹ ਦੇਖ ਲਓ, ਪੰਜਾਂ ਤੱਤਾਂ ਦੀ ਮਿੱਟੀ ਹੈ ਜਿਹੜੀ ਦੇਹ ਹੈ, ਇਹਦੇ ਵਿੱਚ ਜੋਤ ਪਰਮੇਸ਼ਰ ਨੇ ਆਪਦੀ ਪਾ ਕੇ ਨਵਾਜ ਪਾਲ ਕੇ ਰੱਖੀ ਹੈ, ਇਹਨੂੰ ਵਡਿਆਣਾ ਕੀਤਾ ਹੈ। ਸਗਲ ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ, ਇਹਨੂੰ ਨਵਾਜਿਆ, ਇਹਨੂੰ ਵਡਿਆਇਆ ਹੈ।
ਬਰਤਨ ਕਉ ਸਭ ਕਿਛ ਭੋਜਨ ਭੋਗਾਏ।
ਵਰਤਨ ਵਾਸਤੇ ਤੈਨੂੰ ਸਭ ਕੁਝ ਪਦਾਰਥ ਦਿੱਤੇ ਹੈ, ਅਤੇ ਸਾਰੇ ਭੋਗ ਪਦਾਰਥ ਤੈਨੂੰ ਭੁਗਤਾਉਣਾ ਕੀਤੇ ਹਨ।
ਸੋ ਪ੍ਰਭ ਤਜ ਮੂੜੇ ਕਤ ਜਾਏ।
ਹੇ ਬੇਸਮਝਾ, ਏਡਾ ਕਿਰਤ ਘਣ ਹੋਇਆ, ਉਸ ਪਰਮੇਸ਼ਰ ਨੂੰ ਛੱਡ ਕੇ ਕਿਸ ਪਾਸੇ ਵਿਕਾਰਾਂ ਵਿੱਚ ਜਾਣਾ ਹੈ ਤੂੰ?
ਪਾਰ ਬ੍ਰਹਮ ਕੀ ਲਾਗੋ ਸੇਵ।
ਤੈਨੂੰ ਚਾਹੀਦਾ ਦੇਵੀ ਦੇਵਤਿਆਂ ਦੀ ਉਪਾਸਨਾ ਛੱਡ ਕੇ ਇੱਕ ਪਾਰਬ੍ਰਹਮ ਪਰਮੇਸ਼ਰ ਦੀ ਸੇਵਾ ਟਹਿਲ 'ਚ ਲੱਗ ਜਾ।
ਗੁਰ ਤੇ ਸੁਝੈ ਨਿਰੰਜਨ ਦੇਵ।
ਉਸ ਨੂੰ ਮੈਂ ਕਿਵੇਂ ਜਾਣਾ ਜੇ ਪੁੱਛੇ, ਸਤਿਗੁਰਾਂ ਦੁਆਰਾ ਦਿਸ ਆਉਂਦਾ ਉਹ ਨਿਰੰਜਨ ਸੁਧ ਜੋ ਦੇਵ ਪ੍ਰਕਾਸ਼ ਰੂਪ ਬ੍ਰਹਮ ਹੈ।
ਰਹਾਉ ਜਿਨ ਕੀਏ ਰੰਗ ਅਨਕ ਪ੍ਰਕਾਰ।
ਜਿਸ ਵਾਹਿਗੁਰੂ ਨੂੰ ਭਾਈ ਅਨੇਕ ਪ੍ਰਕਾਰ ਦੇ ਰੰਗ ਕੌਤਕ ਕੀਤੇ ਹਨ, ਗਿਣਤੀ ਨਹੀਂ ਗਿਣੀ ਜਾ ਸਕਦੀ ਉਹਨਾਂ ਰੰਗਾਂ ਦੀ। ਰਾਜਸੀ, ਤਾਮਸੀ, ਸਾਤਕੀ, ਅੰਡਜ, ਜੇਰਜ, ਸੇਤਜ ਵੀ ਖਾਣੀਆਂ ਆਦਿਕਾਂ ਦੇ ਕੌਤਕ ਕੀਤੇ ਹਨ।
ਓਪਤ ਪਰਲੋ ਨਿਮਖ ਮਝਾਰ।
ਜਿਸ ਦੇ ਅੱਖ ਦੇ ਖੋਲ੍ਹਣ ਵਿੱਚ ਸਾਰਿਆਂ ਦੀ ਉਤਪਤੀ ਹੋ ਜਾਂਦੀ ਹੈ, ਅੱਖ ਦੇ ਮੀਚਣ ਵਿੱਚ ਮਹਾਰਾਜ ਸਾਹਿਬ ਸਾਰਿਆਂ ਦੀ ਪਰਲੋਂ ਕਰ ਲੈਂਦਾ। ਹਰਨ ਭਰਨ ਜਾਂ ਕਾ ਨੇਤਰ ਫੋਰ ਹੈ ਜਾਂ ਉਹ ਸਮਰੱਥ।
ਜਾ ਕੀ ਗਤ ਮਿਤ ਕਹੀ ਨਾ ਜਾ। ਓਪਤ ਪਰਲੋ ਨਿਮਖ ਮਝਾਰ।
ਜਿਹਦੇ ਤੇ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ, ਉਤਪਤ ਹੋਏ ਜਿਹੜੇ ਅਗਿਆਨ ਆਦਿਕਾਂ ਨੂੰ ਵੀ ਪਰਲੋਂ ਆਸਰੀ ਸੰਪਦਾ ਦੀ ਅੱਖ ਦੇ ਖੋਲ੍ਹਣ ਮੀਚਣ ਚ ਕਰ ਦਿੰਦਾ ਹੈ। ਅਤੇ ਜਿਹੜੇ ਸਾਧ ਸੰਗਤ ਜੀ ਪਰਲੋਂ ਹੋਏ ਅਸ਼ੁਭ ਗੁਣ, ਉਹਨਾਂ ਦੀ ਉਤਪਤੀ ਵੀ ਇੱਕ ਨਿਮਖ ਵਿੱਚ ਕਰ ਦਿੰਦਾ ਹੈ।
ਜਾ ਕੀ ਗਤ ਮਿਤ ਕਹੀ ਨਾ ਜਾਏ।
ਜਿਸ ਵਾਹਿਗੁਰੂ ਦੀ ਸਮਰੱਥਾ ਦੀ ਗਤ ਪ੍ਰਾਪਤੀ ਦੀ ਜਿਹੜੀ ਮਿਤ ਮਰਜ਼ਾਦਾ ਹੈ, ਇਹ ਕਥਨ ਕਰਕੇ ਦੱਸੀ ਨਹੀਂ ਜਾਂਦੀ ਹੈ।
ਸੋ ਪ੍ਰਭ ਮਨ ਮੇਰੇ ਸਦਾ ਧਿਆਏ।
ਹੇ ਮੇਰੇ ਪਿਆਰੇ ਮਨੋ, ਪ੍ਰਭੂ ਸਮਰੱਥ ਹੈ, ਉਸ ਨੂੰ ਸਦਾ ਧਿਆਇਆ ਕਰ।
ਆਏ ਨਾ ਜਾਵੈ ਨਿਹਚਲ ਧਨੀ।
ਉਹ ਜਨਮ ਧਾਰ ਕੇ ਕਿਤੋਂ ਆਉਂਦਾ ਨਹੀਂ, ਮਰ ਕੇ ਕਿਤੇ ਜਾਂਦਾ ਨਹੀਂ, ਅਚਲ ਸਰੂਪ ਹੈ, ਸਾਰੇ ਦਾ ਧਨੀ ਮਾਲਕ ਹੈ।
ਬੇਅੰਤ ਗੁਣਾ ਤਾਕੇ ਕੇਤਕ ਗਨੀ।
ਉਸ ਵਾਹਿਗੁਰੂ ਦੇ ਬੇਅੰਤ ਗੁਣ ਇਹ ਭਾਈ, ਕਿੰਨੇ ਕੁ ਤੈਨੂੰ ਗਿਣ ਕੇ ਦੱਸੀਏ, ਅਣਗਿਣਤ ਹਨ ਗੁਣ।
ਲਾਲ ਨਾਮ ਜਾ ਕੈ ਭਰੇ ਭੰਡਾਰ।
ਜਿਸ ਵਾਹਿਗੁਰੂ ਦੇ ਨਾਮ ਰੂਪੀ ਲਾਲ ਦੇ ਲਾਲਾਂ ਦੇ ਨਾਲ ਤੇ ਭੰਡਾਰੇ ਮਹਾਤਮਾ ਦੇ ਹਿਰਦੇ ਭਰੇ ਹੋਏ ਆ, ਲਵਾ ਲਵ ਸਤਿਗੁਰੂ ਦੇ ਹਿਰਦੇ ਭਰੇ ਹੋਏ ਹੈ ਲਾਲ ਪ੍ਰੇਮ ਤੇ ਨਾਮ ਰੂਪੀ ਰਤਨ ਦੇ ਨਾਲ।
ਸਗਲ ਘਟਾਂ ਦੇਵੈ ਆਧਾਰ।
ਉਹ ਸਾਰੀਆਂ ਘਟਾਂ ਹਿਰਦਿਆਂ 'ਚ ਆਸਰਾ ਦੇਣ ਵਾਲਾ ਵਾਹਿਗੁਰੂ ਆਪ ਹੈ,
ਸਤਿਪੁਰਖ ਜਾ ਕੋ ਹੈ ਨਾਉ।
ਜਿਸ ਦਾ ਨਾਮ ਸੱਤ ਹੈ ਤੇ ਪੁਰਖ ਪੂਰਨ ਹੈ ਉਹ ਪਰਮੇਸ਼ਰ ਜਿਸ ਦਾ ਇਹ ਨਾਮ ਹੈ।
ਮਿਟਹਿ ਕੋਟ ਅਘ ਨਿਮਖ ਜਸ ਗਾਉ।
ਉਹ ਸੱਚੇ ਪਾਤਸ਼ਾਹ ਦਾ ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਜੀ ਰੋਜ਼ ਨਿਯਮ ਨਾਲ ਜਸ ਗਾਵੇ, ਤੇਰੇ ਕਰੋੜਾਂ ਜਨਮਾਂ ਦੇ ਪਾਪ ਮਿਟ ਸਕਦੇ ਹਨ।
ਬਾਲ ਸਖਾਈ ਭਗਤਨ ਕੋ ਮੀਤ।
ਵੇਖ ਬਾਲਕ ਅਵਸਥਾ, ਜਿਸ ਵਾਹਿਗੁਰੂ ਨੇ ਤੈਨੂੰ ਬਾਲ ਅਵਸਥਾ ਤੁਝੇ ਪਿਆਰੇ ਦੂਧ ਭਰ ਜੋਬਨ ਭੋਜਨ ਸੁਖ ਸੂਦ, ਉਹ ਬਾਲਕ ਅਵਸਥਾ ਦਾ ਵੀ ਤੇਰਾ ਸਖਾ ਮਿੱਤਰ ਹੈ ਅਤੇ ਬਾਲ ਵੱਡਾ ਹੈ, ਉਹ ਸਖਾਈ ਸਖਾ ਮਿੱਤਰ ਹੈ ਅਤੇ ਬਾਲ ਬਲ ਵਾਲਾ ਸਰਬ ਸ਼ਕਤੀਆਂ ਵਾਨ ਹੈ ਅਤੇ ਪਿਆਰਾ ਹੈ।
ਭਗਤਨ ਕੋ ਮੀਤ।
ਭਗਤਾਂ ਜਨਾਂ ਦਾ ਸੱਜਣ ਹੈ, ਪਿਆਰਾ ਹੈ।
ਪ੍ਰਾਨ ਆਧਾਰ ਨਾਨਕ ਹਿਤ ਚੀਤ।
ਸਤਿਗੁਰੂ ਜੀ ਕਹਿੰਦੇ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈ, ਸਾਡੇ ਚਿੱਤ ਦਾ ਹਿੱਤ ਉਸੇ ਵਾਹਿਗੁਰੂ ਵਿੱਚ ਹੀ ਹੈ।